ਜੋ ਅੰਦੋਲਨ ਵਿੱਢਿਆ ਗਿਆ ਹੈ, ਉਸ ਅੰਦੋਲਨ ਦੇ ਵਿੱਚ ਖਨੌਰੀ ਬਾਰਡਰ ਦੇ ਉੱਪਰ ਕਾਕਾ ਸ਼ੁਭਕਰਨ ਸਿੰਘ ਸੁਪੁੱਤਰ ਸਰਦਾਰ ਚਰਨਜੀਤ ਸਿੰਘ ਨਿਵਾਸੀ ਬੱਲਾ ਦੀ ਸੱਚੇ ਪਾਤਸ਼ਾਹ ਜੀਓ ਗੋਲੀ ਲੱਗਣ ਦੇ ਕਾਰਨ ਸ਼ਹੀਦੀ ਹੋਈ ਸੱਚੇ ਪਾਤਸ਼ਾਹ ਜੀਓ। ਸੋ ਉਸ ਦੀ ਯਾਦ ਦੇ ਵਿੱਚ ਅੱਜ ਸਾਰੀਆਂ ਹੀ ਸੰਗਤਾਂ ਇਸ ਸਥਾਨ ਤੇ ਇਕੱਤਰ ਹੋਈਆਂ ਹਨ ਸੱਚੇ ਪਾਤਸ਼ਾਹ ਜੀਓ, ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਦੇ ਲਈ। ਸੋ ਸੱਚੇ ਪਾਤਸ਼ਾਹ ਜੀ, ਉਹ ਕਾਕਾ ਸ਼ੁਭਕਰਨ ਸਿੰਘ ਜੀ ਦੇ ਜੀਵਨ ਕਾਲ ਵਿੱਚ ਹੋਈਆਂ ਭੁੱਲਾਂ ਨੂੰ ਬਖਸ਼ ਕੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਸਾਰੇ ਪਰਿਵਾਰ ਨੂੰ, ਸੰਗਤਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਮੁੱਚੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀ, ਉਹ ਕਿਰਪਾ ਕਰਨੀ। ਜੋ ਕਿਸਾਨ ਜਥੇਬੰਦੀਆਂ ਵੱਲੋਂ, ਸਾਰੇ ਹੀ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਦੀ ਸਰਕਾਰ ਦੇ ਖਿਲਾਫ MSP ਦੀ ਗਰੰਟੀ ਲੈਣ ਦੇ ਲਈ ਤੇ ਹੋਰ ਕਿਸਾਨੀ ਮਜ਼ਦੂਰੀ ਮੰਗਾਂ ਦੇ ਲਈ ਸੱਚੇ ਪਾਤਸ਼ਾਹ ਜੀ ਉਹ ਅੰਦੋਲਨ ਚੱਲ ਰਿਹਾ ਹੈ, ਉਹਦੇ ਵਿੱਚ ਆਪ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਿਸਾਨ ਆਗੂਆਂ ਤੋਂ ਅਗਵਾਈ ਕਰਾਉਣੀ, ਕਿਸਾਨ ਆਗੂਆਂ ਨੂੰ ਹੋਸ਼ ਬਖਸ਼ਿਸ਼ ਕਰਨੀ, ਨੌਜਵਾਨਾਂ ਨੂੰ ਜੋਸ਼ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਪਵਿੱਤਰ ਮਹਾਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀਓ, ਇਹ ਹੋਆ ਹਲੇਮੀ ਰਾਜ ਜੀਓ, ਇਸ ਸੰਸਾਰ ਦੇ ਉੱਤੇ ਸੁਖ ਸ਼ਾਂਤੀ ਪਸਰੇ, ਜ਼ਾਬਰ ਜ਼ੁਲਮ ਹਾਕਮਾਂ ਨੂੰ ਸੱਚੇ ਪਾਤਸ਼ਾਹ ਜੀ ਉਹ ਸੁਮੱਤ ਆਵੇ। ਸੋ ਇਸ ਕਰਕੇ ਇਸ ਅਰਦਾਸ ਦੇ ਵਿੱਚ ਪਹੁੰਚੀ ਹੋਈਆਂ ਸਾਰੀਆਂ ਸੰਗਤਾਂ ਦੀ ਹਾਜ਼ਰੀ ਆਪ ਜੀ ਨੇ ਆਪਣੇ ਦਰ ਤੇ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਮਨਜ਼ੂਰ ਕਰਨਾ ਸੱਚੇ ਪਾਤਸ਼ਾਹ ਜੀ। ਉਸ ਸਮੇਂ ਆਪ ਜੀ ਦੇ ਦਰ ਤੇ ਪਰਿਵਾਰ ਵੱਲੋਂ ਕੜਾਹ ਪ੍ਰਸ਼ਾਦ ਭੇਟ ਕੀਤੇ ਹਨ, ਦਰ ਤੇ ਪ੍ਰਵਾਨ ਕਰਕੇ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਨਾਲ ਹੀ ਆਪ ਜੀ ਨੂੰ ਸੁੰਦਰ ਰੁਮਾਲੇ ਪਹਿਨਾਏ ਗਏ ਅੰਗੀਕਾਰ ਕਰਨੇ ਮਹਾਰਾਜ ਜੀਓ। ਆਪ ਜੀ ਦੇ ਸੇਵਕਾਂ ਨੂੰ ਵਿਸ਼ੇ ਵਿਕਾਰਾਂ ਤੋਂ ਬਚਾ ਕੇ ਰੱਖਣਾ, ਸੇਵਾ ਸਿਮਰਨ ਦਾ ਬਲ ਬਖਸ਼ਣਾ।
ਪਿਆਰੇ ਬੱਚੇ ਸ਼ੁਭਕਰਨ ਸਿੰਘ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਲਈ ਪਹੁੰਚੀ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਬਹੁਤ ਲੰਬੇ ਸਮੇਂ ਤੋਂ ਤਕਰੀਰਾਂ ਹੋ ਗਈਆਂ, ਗੱਲਾਂ ਬਹੁਤ ਹੋ ਗਈਆਂ। ਮੇਰਾ ਖਿਆਲ ਆ ਹੋਰ ਬਹੁਤ ਜ਼ਿਆਦਾ ਸਮਾਂ ਗੱਲਾਂ ਕਰਨ ਦਾ ਸਮਾਂ ਤਾਂ ਨਹੀਂ, ਲੇਕਿਨ ਇੰਨੀ ਕੁ ਗੱਲ ਜ਼ਰੂਰ ਹੈ ਕਿ ਦੋਸਤੋ, ਜਿਹੜੀ ਲੜਾਈ ਸ਼ੁਭਕਰਨ ਨੇ ਲੜੀ ਹੈ, ਉਹ ਲੜਾਈ ਇੱਕ ਬਹੁਤ ਵੱਡਾ ਸੁਨੇਹਾ ਪੂਰੀ ਦੇਸ਼ ਦੀ ਕਿਸਾਨੀ ਦੇ ਲਈ ਛੱਡ ਕੇ ਗਿਆ ਹੈ। ਉਹ ਛੋਟਾ ਸੁਨੇਹਾ ਨਹੀਂ ਛੱਡ ਕੇ ਗਿਆ। ਜਿਸ ਦਿਨ ਦਿੱਲੀ ਦੇ ਬਾਰਡਰਾਂ ਤੋਂ ਅੰਦੋਲਨ ਨੂੰ ਸਸਪੈਂਡ ਕਰਕੇ ਤੁਰਨ ਲੱਗੇ ਸੀ, ਉਸ ਦਿਨ ਅਦਰ ਸਟੇਟਾਂ ਦੇ ਕੁਝ ਵਿਅਕਤੀਆਂ ਵੱਲੋਂ ਪੰਜਾਬ ਨੂੰ ਇੱਕ ਉਲਾਂਭਾ ਸੀ ਕਿ ਤੁਸੀਂ ਤਿੰਨ ਕਾਨੂੰਨ ਰੱਦ ਕਰਵਾ ਕੇ ਸਾਡੀ ਐਮਐਸਪੀ ਦੀ ਗੱਲ ਵਿੱਚ ਹੀ ਛੱਡ ਕੇ ਚੱਲੇ ਹੋ। ਅੱਜ ਪੂਰੇ ਭਾਰਤ ਦੇ ਵਿੱਚ ਬੈਠੇ ਕਿਸਾਨ ਜਮਾਤ ਨੂੰ ਸ਼ੁਭਕਰਨ ਦਾ ਇਹ ਸੁਨੇਹਾ ਹੈ ਕਿ ਅਸੀਂ ਤੁਹਾਡਾ ਉਲਾਂਭਾ ਲਾਹ ਕੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਮੁੜ ਦੁਬਾਰਾ ਅੰਦੋਲਨ ਉਸੇ ਜਗ੍ਹਾ ਤੇ ਖੜਾ ਕੀਤਾ ਹੈ। ਆਓ ਪੂਰੇ ਦੇਸ਼ ਦੇ ਕਿਸਾਨੋਂ, ਇਕਜੁੱਟ ਹੋ ਕੇ ਇਸ ਲੜਾਈ ਨੂੰ ਜਿੱਤੀਏ। ਇਹ ਲੜਾਈ ਜਿੱਤਣੀ ਆ ਔਰ ਆਏ ਦਿਨ ਜਿੱਤ ਵੱਲ ਨੂੰ ਵਧ ਰਹੀ ਹੈ। ਇਹ ਸਾਡਾ ਸ਼ੁਭਕਰਨ ਦਾ ਕੁਰਬਾਨੀ ਇੱਕ ਬਹੁਤ ਵੱਡਾ ਸੁਨੇਹਾ ਲੈ ਕੇ ਜਾ ਰਹੀ ਹੈ ਸੰਸਾਰ ਦੇ ਅੰਦਰ। ਨੋਟ ਕਰਿਓ ਦੋ ਚਾਰ ਗੱਲਾਂ। ਜਿਹੜੀ ਸਰਕਾਰ ਨੂੰ ਜਦੋਂ ਅਸੀਂ ਕਹਿੰਦੇ ਸੀ ਕਿ WTO ਚੋਂ ਬਾਹਰ ਆਉਣ ਦੀ ਗੱਲ ਕਰੋ, ਉਸ ਵੇਲੇ ਕਹਿੰਦੇ ਸੀ ਨਾ ਜੀ, ਇਹ ਤਾਂ ਗੱਲ ਕੀਤੀ ਨਹੀਂ ਜਾ ਸਕਦੀ। ਔਰ ਇਸ ਅੰਦੋਲਨ ਨੇ ਹਾਲਾਤ ਪੈਦਾ ਕਰਤੇ ਕਿ ਭਾਰਤ ਸਰਕਾਰ ਨੂੰ ਜਾ ਕੇ WTO ਦੇ ਵਿੱਚ ਕਹਿਣਾ ਪਿਆ ਕਿ ਪੀਸ ਕਲੌਜ਼ ਨੂੰ ਲਗਾਤਾਰ ਰੈਗੂਲਰ ਕੀਤਾ ਜਾਏ। ਇਹ ਠੀਕ ਹੈ, ਸਾਡੀ ਜਮਾਤ ਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਆਉਂਦੀ ਕਿ ਕੀ ਆ ਪੀਸ ਕਲੌਜ਼। ਮਤਲਬ ਕਿ ਤੁਹਾਡੀ ਐਮਐਸਪੀ ਜਿਹਨੂੰ WTO ਖਤਮ ਕਰਾਉਣਾ ਚਾਹੁੰਦੀ ਹੈ, ਉਸ ਐਮਐਸਪੀ ਨੂੰ ਜਾਰੀ ਰੱਖਣ ਲਈ ਅਲਾਉ ਕਰੋ। ਇਹ ਤੁਹਾਡੇ ਅੰਦੋਲਨ ਦੀ ਤਾਕਤ ਆ ਮੇਰੇ ਮਿੱਤਰੋ। ਉੱਥੇ ਲੈ ਗਏ ਤੁਸੀਂ ਗੱਲ, ਜਿਹੜਾ WTO ਕਹਿੰਦਾ ਕਿ 10% ਤੋਂ ਵੱਧ ਤੁਸੀਂ ਇੱਥੋਂ ਦੀ ਫਸਲ ਦਾ ਉਤਪਾਦਨ ਖਰੀਦ ਨਹੀਂ ਸਕਦੇ, ਉੱਥੇ ਕਹਿਣਾ ਪਿਆ ਭਾਰਤ ਸਰਕਾਰ ਨੂੰ ਕਿ ਸਾਨੂੰ ਅਲਾਉ ਕਰੋ, ਇਹ ਸ਼ਰਤਾਂ ਖਤਮ ਕਰੋ ਸਾਡੇ ਤੋਂ। ਇਹ ਤੁਹਾਡੇ ਅੰਦੋਲਨ ਦਾ ਦਬਾਅ ਹੈ, ਛੋਟਾ ਨਹੀਂ ਦਬਾਅ। ਯਾਦ ਕਰਿਓ, ਤੁਸੀਂ ਗੰਨੇ ਦੀ ਕਾਸ਼ਤ ਕਰਨ ਵਾਲੇ ਲੋਕ ਹੋ ਜਿਹੜੇ, ਕਦੇ ਗੰਨੇ ਦੀ ਕੀਮਤ ਇਹਨਾਂ ਮਹੀਨਿਆਂ 'ਚ ਕਦੇ ਵਧੀ ਹੈ? ਜੇ ਗੰਨੇ ਦੀ ਕੀਮਤ ਦਾ ਐਲਾਨ ਹੁੰਦਾ ਤਾਂ ਜੁਲਾਈ ਦੇ ਵਿੱਚ ਆ ਕੇ ਹੁੰਦਾ, ਜੂਨ ਜੁਲਾਈ 'ਚ। ਆਹ ਤੁਹਾਡੇ ਅੰਦੋਲਨ ਨੇ ਫਿਕਰ ਪਾਇਆ ਦਿੱਲੀ ਦੇ ਤਖਤ ਤੇ ਬੈਠੇ ਲੋਕਾਂ ਨੂੰ ਔਰ ਐਲਾਨ ਕਰਨਾ ਪਿਆ ਕਿ ਅਸੀਂ 25 ਰੁਪਏ ਗੰਨੇ ਦਾ ਰੇਟ ਵਧਾਉਣੇ ਆ।
ਜਿਹੜੇ ਕਹਿੰਦੇ ਨੇ ਕਿ ਅੰਦੋਲਨ ਇਕੱਲੇ ਪੰਜਾਬ ਦਾ ਹੈ, ਆ ਹਰਿਆਣੇ ਦੇ ਵਿੱਚ ਕਰਫਿਊ ਵਰਗਾ ਮਾਹੌਲ ਕਿਉਂ ਬਣਾਈ ਬੈਠੇ ਹੋ? ਛੱਡੋ ਨਾ ਇੱਕ ਦਿਨ ਖੁੱਲੇ ਹਰਿਆਣੇ ਵਾਲਿਆਂ ਨੂੰ, ਪਤਾ ਲੱਗੇ ਕਿ ਇਹ ਅੰਦੋਲਨ ਪਹਿਲਾਂ ਵਾਲੇ ਅੰਦੋਲਨ ਨਾਲੋਂ ਕਿੰਨਾ ਤਾਕਤਵਰ ਹੈ। ਸਾਹਮਣੇ ਆ ਜਾਏਗੀ ਗੱਲ। ਉੱਥੇ ਕਰਫਿਊ ਦਾ ਹਾਲਾਤ ਬਣਾ ਰੱਖਿਆ ਹੈ, ਐਮਰਜੈਂਸੀ ਲਾ ਰੱਖੀ ਹੈ, ਤੇ ਡਰਦਿਆਂ ਨੇ ਇਹ ਵੀ ਕਹਿਤਾ ਕਿ ਅਸੀਂ ਉਹਨਾਂ ਲੋਕਾਂ ਦਾ, ਜਿਹੜੇ ਹਰਿਆਣੇ ਦੇ ਲੋਕ ਨੇ, ਇਹਨਾਂ ਦਾ ਅਸੀਂ ਜਿਹੜਾ ਕੋਆਪਰੇਟਿਵ ਦਾ ਕਰਜ਼ਾ ਹੈ ਉਹਦਾ ਵਿਆਜ ਮਾਫ ਕਰਦੇ ਹਾਂ। ਇਹ ਤੁਹਾਡਾ ਅੰਦੋਲਨ ਕਰਵਾ ਰਿਹਾ ਦੋਸਤੋ। ਅਗਲੀ ਗੱਲ, ਤੁਹਾਡਾ ਅੰਦੋਲਨ, ਇਹ ਅੰਦੋਲਨ ਹੋ ਨਿਬੜਿਆ। ਅੱਜ ਤੱਕ ਸਰਕਾਰਾਂ ਤੋਂ ਕਿਸੇ ਵੀ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਹੀਂ ਦਵਾਇਆ ਗਿਆ ਸਾਡੇ ਤੋਂ, ਔਰ ਤੁਹਾਡੇ ਇਸ ਯੋਧੇ ਨੂੰ ਸ਼ਹੀਦ ਦਾ ਦਰਜਾ ਮਿਲਿਆ ਹੈ। ਇਹ ਛੋਟੀ ਗੱਲ ਨਹੀਂ। ਇਹ ਸਾਡਾ ਸ਼ੁਭਕਰਨ ਧਰੂਹ ਤਾਰੇ ਦੀ ਤਰ੍ਹਾਂ ਚਮਕਦਾ ਰਹੇਗਾ ਜਦ ਤੱਕ ਕਿਸਾਨੀ ਰਹੇਗੀ। ਇਹ ਪ੍ਰਾਪਤੀ ਹੈ ਇਸ ਅੰਦੋਲਨ ਦੀ। ਲੜਾਈ ਮੇਰੇ ਦੋਸਤੋ, ਮੇਰੇ ਤੋਂ ਪਹਿਲਾਂ ਪੰਧੇਰ ਸਾਹਿਬ ਗੱਲ ਕਰਕੇ ਗਏ, ਅਗਰ ਕਰੂਰਤਾ ਦੀ ਗੱਲ ਕਰੀਏ, ਸਰਕਾਰਾਂ ਦੀ ਨਿਰਦਇਤਾ ਦੀ ਗੱਲ ਕਰੀਏ, ਤਾਂ ਦੇਖਿਓ ਕਦੇ ਕਦੇ ਸੰਸਾਰ ਲੈਵਲ ਦੇ ਉੱਤੇ ਲੜਾਈਆਂ ਲੱਗਦੀਆਂ ਦੇਖੀਆਂ ਨੇ ਅਸੀਂ ਸਾਰਿਆਂ ਨੇ। ਤਾਂ ਅੱਜ ਤਾਂ ਮੀਡੀਆ ਦਾ ਯੁੱਗ ਹੈ, ਹਰ ਗਰਾਊਂਡ ਦੇ ਉੱਤੇ ਹੋ ਰਹੀ ਲੜਾਈ ਤੁਹਾਨੂੰ ਦਿਸ ਰਹੀ ਹੁੰਦੀ ਹੈ, ਪਰ ਕਦੇ ਵੀ ਕਦੇ ਵੀ ਕਿਸੇ ਸਰਕਾਰ ਨੇ ਮੈਡੀਕਲ ਦੀਆਂ ਸਹੂਲਤਾਂ ਬਰਬਾਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਉਹ ਵੀ ਹੋਇਆ। ਅਸੀਂ ਇਹ ਗੱਲ ਕਹੀ ਸੀ ਬਹੁਤ ਵਾਰੀ ਜਦੋਂ ਪਿੰਡਾਂ 'ਚ ਅੰਦੋਲਨ ਦੀ ਤਿਆਰੀ ਕਰਦੇ ਸੀ ਕਿ ਲੋਕੋ, ਇਹਦੇ ਵਿੱਚ ਇੱਕ ਮੰਗ ਉਹ ਪਾਈ ਗਈ ਹੈ, ਜਦੋਂ ਉਸ ਮੰਗ ਦੇ ਉੱਤੇ ਸੱਟ ਵੱਜਣੀ ਹੈ ਜਾ ਕੇ, ਉਦੋਂ ਤੋਪਾਂ ਚੱਲਣਗੀਆਂ ਤੁਹਾਡੇ ਤੇ। ਔਰ ਉਹ ਸਿੱਧ ਹੋਇਆ, ਮੋਰਟਾਰ ਵਰਗੇ ਹਮਲੇ ਹੋਏ ਤੁਹਾਡੇ ਤੇ, ਬੰਬ ਸਿੱਟੇ ਗਏ ਸਾਡੇ ਤੇ, ਅੱਥਰੂ ਗੈਸ ਦੇ ਗੋਲੇ ਨਹੀਂ, ਬੰਬ ਸਿੱਟੇ ਗਏ ਸਾਡੇ। ਲੇਕਿਨ ਆਫਰੀਨ, ਧੰਨਵਾਦੀ ਹਾਂ ਮੈਂ ਸਾਡੇ ਯੂਥ ਦਾ, ਸਾਡੇ ਨੌਜਵਾਨਾਂ ਦਾ, ਸਾਡੇ ਕਿਸਾਨਾਂ ਦਾ, ਜਿਨ੍ਹਾਂ ਨੇ ਐਡਾ ਤਸ਼ੱਦਦ ਝੱਲਿਆ ਪਰ ਸਬਰ ਨਹੀਂ ਖਵਾਇਆ, ਸਬਰ ਨਹੀਂ ਗਵਾਇਆ, ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕੀਤਾ। ਜਿਸ ਦਿਨ 13 ਤਰੀਕ ਨੂੰ ਇਹ ਸਭ ਹੋ ਰਿਹਾ ਸੀ, ਅਸੀਂ ਉਸ ਵੇਲੇ ਫੈਸਲਾ ਕੀਤਾ ਆਗੂਆਂ ਨੇ ਕਿ ਅਸੀਂ ਖੁਦ ਅੱਗੇ ਜਾਵਾਂਗੇ। ਤੁਹਾਡੇ ਆਗੂ ਅੱਗੇ ਹੋ ਕੇ ਗਏ ਨੇ ਮੈਦਾਨ ਦੇ ਵਿੱਚ, ਡਟ ਕੇ ਗਏ ਆ। ਸੋ ਇਸ ਕਰਕੇ ਇੱਥੇ ਉਹ ਆਗੂ ਨਹੀਂ ਹੈ ਕਿ ਲੋਕ ਮਰਦੇ ਆ ਤਾਂ ਮਰਨ, ਆਗੂ ਕਿਤੇ ਪਿੱਛੇ ਬੈਠੇ ਰਹਿਣ, ਉਹ ਆਗੂ ਨਹੀਂ ਰਹੇ ਭਰਾਵੋ। ਲੜਾਈ ਲੜ ਰਹੇ ਆ, ਪਰ ਇਹ ਗੱਲ ਪਹਿਲੇ ਦਿਨ ਕਿਹਾ ਸੀ, ਜਿੱਥੇ ਅੰਦੋਲਨ ਦੀ ਸ਼ੁਰੂਆਤ ਕੀਤੀ ਹੈ, ਜਿੱਥੇ ਪਿੰਡਾਂ 'ਚ ਤੁਹਾਡੇ ਵਿੱਚ ਫਿਰਦੇ ਸੀ ਕਿ WTO ਦੇ ਵਿੱਚੋਂ ਭਾਰਤ ਨੂੰ ਬਾਹਰ ਲਿਆਉਣ ਦੀ ਗੱਲ ਕਰਦੇ ਆ, ਮੇਰੇ ਦੋਸਤੋ, ਤਾਕਤਾਂ ਉਸੇ ਵੇਲੇ ਅਮਰੀਕਾ ਵਰਗੀਆਂ ਤਾਕਤਾਂ ਨੇ ਇੱਥੇ ਆ ਕੇ ਇਹ ਮੋਟਾਰ ਵਗੈਰਾ ਚੱਲਣੇ ਆ ਤੇ ਚੱਲੇ। ਸੋ ਇਸ ਕਰਕੇ ਸਾਡਾ ਨੌਜਵਾਨ, ਜੇ ਉਸ ਸਮੇਂ ਦੀ ਗੱਲ ਕਰੀਏ, ਇੱਕ ਪਾਸੇ ਸਰਕਾਰ ਸਾਡੇ ਨਾਲ ਗੱਲਬਾਤ ਲਈ ਚਰਚਾ ਕਰ ਰਹੀ ਹੈ, ਸਾਡੇ ਨਾਲ ਵਿਚਾਰ ਚਰਚਾ ਕਰਦੀ ਹੈ ਕਿ ਜੀ ਅਸੀਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦੇ ਹਾਂ, ਸਾਨੂੰ ਟਾਈਮ ਦੇ ਰਹੇ ਨੇ, ਤੇ ਦੂਜੇ ਪਾਸੇ ਬਿਲਕੁਲ ਸ਼ਾਂਤਮਈ ਢੰਗ ਨਾਲ ਬੈਠੇ ਸਾਡੇ ਇਸ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੇ ਨੌਜਵਾਨਾਂ ਤੇ ਐਡੀ ਹੈਵੀ ਅੱਥਰੂ ਗੈਸਾਂ ਦਾ ਹਮਲਾ ਕੀਤਾ ਗਿਆ ਕਿ ਉਸ ਭਗਦੜ ਦੇ ਵਿੱਚੋਂ ਫਿਰ ਮਾਹੌਲ ਬਣਾਇਆ ਗਿਆ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਸਾਡਾ ਨੌਜਵਾਨ ਸ਼ਹੀਦ ਕੀਤਾ ਗਿਆ। ਔਰ ਅਸੀਂ ਕਿਤੇ ਪੰਜਾਬ ਸਰਕਾਰ ਜਿਹੜੀ ਇਹ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਆ ਤੇ ਪੰਜਾਬ ਦੇ ਹਿਤੈਸ਼ੀ ਆ, ਅਸੀਂ ਇਹਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਇਸ ਗੱਲ ਦਾ ਪੱਲਾ ਨਾ ਝਾੜ ਕੇ ਬੈਠ ਜਿਓ ਕਿ ਜੀ ਅਸੀਂ FIR lodge ਕਰਤੀ। ਠੀਕ ਹੈ, ਕੁਝ ਵਕੀਲਾਂ ਦੀ ਸਲਾਹ ਮਸ਼ਵਰੇ ਨਾਲ ਜਿਵੇਂ ਠੀਕ ਲੱਗਿਆ ਤੁਸੀਂ FIR lodge ਕੀਤੀ ਆ, ਪਰ ਇੱਕ ਗੱਲ ਨਾ ਭੁੱਲਿਓ ਕਿ ਅਸੀਂ ਆਉਣ ਵਾਲੇ ਦਿਨਾਂ 'ਚੋਂ ਅਧਿਕਾਰੀ ਵਿੱਚ ਲੈਣੇ ਆ ਜੇ, ਜਿਹੜੇ ਅਧਿਕਾਰੀ ਦੇ ਹੁਕਮਾਂ ਦੇ ਨਾਲ ਸਾਡੇ ਉੱਤੇ, ਨੌਜਵਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਉਹ ਲੈਣੇ ਆ ਵਿੱਚ, ਭੁਲੇਖੇ 'ਚ ਨਾ ਰਹਿ ਜੇ ਕੋਈ, ਉਹ ਵਿੱਚ ਲਵਾਂਗੇ, ਤਕੜੇ ਹੋ ਕੇ ਲੜਾਈ ਲੜਾਂਗੇ, ਲੜਾਈ ਜਿੱਤਾਂਗੇ। ਇਹ ਵੀ ਕਲੀਅਰ ਹੈ ਕਿ ਜਦੋਂ ਲੜਾਈ ਮੇਰੇ ਮਿੱਤਰੋ ਇਰਾਦਿਆਂ ਨਾਲ ਲੜੀ ਜਾਂਦੀ ਹੁੰਦੀ ਹੈ, ਲੜਾਈ ਦਾਇਰਿਆਂ 'ਚ ਰੱਖ ਕੇ ਨਹੀਂ ਲੜੀ ਜਾਂਦੀ, ਇਰਾਦੇ ਨਾਲ ਲੜੀ ਜਾਂਦੀ ਹੈ। ਅਸੀਂ ਇਰਾਦਾ ਬਣਾ ਕੇ ਚੱਲੇ ਆ ਕਿ ਅਸੀਂ ਆਪਦੇ ਸਟੇਟ ਦਾ, ਆਪਦੇ ਦੇਸ਼ ਦਾ ਕਿਸਾਨ, ਇਹਦਾ ਬੱਚਾ, ਇਹਦਾ ਪੁੱਤ ਪੋਤਰੇ ਇਹ ਜਿਉਂਦੇ ਰੱਖਣੇ ਨੇ। ਇਹਨਾਂ ਨੂੰ ਜਿਉਂਦੇ ਰੱਖਣ ਦੇ ਲਈ ਸਾਨੂੰ ਆਖਰੀ ਸਾਹ ਤੱਕ ਲੜਨਾ ਪਏਗਾ। ਲੜਾਂਗੇ ਮਿੱਤਰੋ, ਅਖੀਰਲੇ ਸਾਹ ਤੱਕ ਲੜਾਂਗੇ। ਮੇਰਾ ਖਿਆਲ ਹੈ ਤੁਹਾਡੇ ਤੋਂ ਬਹੁਤ ਸਾਰਿਆਂ ਨੂੰ ਪਤਾ ਹੋਣਾ ਹੈ, ਬਾਰ-ਬਾਰ ਇਹ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ।
ਐਡੀਆਂ ਭਿਆਨਕ ਬਿਮਾਰੀਆਂ ਨਾਲ ਲੜਦੇ ਹੋਣ ਦੇ ਬਾਵਜੂਦ ਮੈਦਾਨ 'ਚ, ਔਰ ਉਦੋਂ ਤੱਕ ਮੈਦਾਨ 'ਚ ਰਹਾਂਗੇ ਜਦੋਂ ਮੇਰੇ ਦੇਸ਼ ਦਾ ਕਿਸਾਨ ਖੁਸ਼ਹਾਲ ਨਹੀਂ ਹੋ ਜਾਂਦਾ। ਆਖਰੀ ਦਮ ਤੱਕ ਲੜਾਂਗੇ। ਸੋ ਜਿਹੜੀ ਗੱਲ ਬਹੁਤ ਸਾਰੇ ਲੋਕਾਂ ਵੱਲੋਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ, ਬਸ ਫੂਲ ਸਾਹਿਬ ਹੋਰਾਂ ਨੇ, ਪੰਧੇਰ ਸਾਹਿਬ ਨੇ ਗੱਲਾਂ ਸਪਸ਼ਟ ਕਰਤੀਆਂ। ਨੈਰੇਟਿਵ ਸਿਰਜਣ ਵਾਲੇ ਤਾਂ ਭਰਾਵੋ ਸਿਰਜਦੇ ਹੁੰਦੇ ਨੇ। ਬਹੁਤ ਸਾਰੇ ਵਿਚਾਰਧਾਰਾ ਦੇ, ਬਹੁਤ ਸਾਰੀਆਂ ਵਿਚਾਰਧਾਰਾਵਾਂ ਦੇ ਬੁੱਧੀਜੀਵੀ ਬਣੇ ਬੈਠੇ ਹੁੰਦੇ ਨੇ। ਉਹ ਤਰ੍ਹਾਂ ਤਰ੍ਹਾਂ ਦੇ ਲੈਕਚਰ, ਤਰ੍ਹਾਂ ਤਰ੍ਹਾਂ ਦੇ ਲੇਖ ਲਿਖਣਗੇ, ਪਰ ਇੱਕ ਗੱਲ ਯਾਦ ਰੱਖਿਓ, ਲੜਾਈ ਆਪਣੀ ਆ, ਲੜਾਈ ਕਿਸਾਨ ਦੀ ਹੈ, ਲੜਾਈ ਕਮੇਰਾ ਜਮਾਤ ਦੀ ਹੈ, ਲੜਾਈ ਕਿੱਤੇ ਕਰਨ ਵਾਲੇ ਲੋਕਾਂ ਦੀ ਹੈ, ਔਰ ਉਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਇਹ ਅਖੀਰ ਤੱਕ ਲੜਾਈ ਨੂੰ ਜਾਰੀ ਰੱਖਣਾ ਪੈਣਾ। ਇਹ ਭੁੱਲ ਜਾ ਮੋਦੀ ਸਾਹਿਬ ਕਿ ਜੀ ਥੋੜੇ ਜਿਹੇ ਦਿਨਾਂ ਨੂੰ ਤਾਂ ਚੋਣ ਜਾਬਤਾ ਲਾਗੂ ਹੋ ਜਾਏਗਾ। ਹੋ ਜਾਣ ਦਿਓ ਚੋਣ ਜਾਬਤੇ ਲਾਗੂ, ਕੋਈ ਗੱਲ ਨਹੀਂ। ਮੈਂ ਕਹਿੰਦਾ ਚੋਣ ਜਾਬਤਾ 2024 ਵੀ ਲਾਗੂ ਹੋ ਸਕਦਾ ਹੈ। ਔਰ ਚੋਣ ਜਾਬਤਾ ਮਿੱਤਰੋ ਅੱਗੇ ਜਾ ਕੇ 30 ਚ ਵੀ, 29 ਚ ਵੀ ਲਾਗੂ ਹੋ ਸਕਦਾ ਹੈ। ਚੋਣ ਜਾਬਤੇ ਉਦੋਂ ਅੱਗੇ ਵੀ ਲਾਗੂ ਹੋ ਸਕਦੇ ਨੇ, ਪਰ ਜਿੰਨੀ ਦੇਰ ਤੱਕ ਇਹ ਲੜਾਈ ਓਨੀ ਦੇਰ ਤੱਕ ਨਹੀਂ ਮੁੱਕਣੀ ਜਿੰਨੀ ਦੇਰ ਤੱਕ ਸਾਡੀ ਕਿਸਾਨ ਜਮਾਤ ਨੂੰ ਸੁੱਖ ਦਾ ਸਾਹ ਨਹੀਂ ਮਿਲਦਾ। ਸਾਡੇ ਆਏ ਦਿਨ ਕੁਰਬਾਨੀਆਂ ਦੇਣ ਵਾਲੇ ਜਿਹੜੇ ਨੌਜਵਾਨ ਨੇ, ਇਹਨਾਂ ਦੀ ਕੁਰਬਾਨੀ ਮੰਗ ਕਰਦੀ ਆ ਭਰਾਵੋ ਕਿ ਉੱਠੀਏ, ਉੱਠ ਕੇ ਉਹ ਲੜਾਈ ਖੜੀ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਮਰਾਜੀ ਤਾਕਤਾਂ ਤੇ ਉਹਨਾਂ ਦੇ ਪਿੱਠੂ, ਉਹਨਾਂ ਦੇ ਚਮਚੇ, ਉਹਨਾਂ ਸਾਰਿਆਂ ਨੂੰ ਫਿਕਰ ਪਾ ਦਈਏ। ਆ ਜਿਹੜੇ ਕੁਝ ਲੋਕ ਅੱਜ ਇਸ ਅੰਦੋਲਨ ਨੂੰ, ਇਸ ਮੋਰਚੇ ਨੂੰ ਤਰ੍ਹਾਂ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਇਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਪਹਿਚਾਨਣ ਦੀ ਲੋੜ ਹੈ। ਉਹ ਕੌਣ ਨੇ, ਇਹ ਆਪਣੇ ਆਪ ਹਿਸਾਬ ਲਾ ਲਓ ਕਿ ਉਹ ਲੋਕ ਕਿਹਦੇ ਪੱਖ 'ਚ ਭੁਗਤਦੇ ਨੇ। ਇਹ ਅੰਦੋਲਨ ਸਾਡੀ ਦਿੱਲੀ ਦੀ ਤਾਕਤ ਦੇ ਨਾਲ ਟੱਕਰ ਲੈ ਰਿਹਾ ਹੈ ਔਰ ਦੂਸਰੇ ਪਾਸੇ ਇਸ ਅੰਦੋਲਨ ਨੂੰ ਬਦਨਾਮ ਤੇ ਛੋਟਾ ਕਰਕੇ ਪੇਸ਼ ਕਰਨ ਵਾਲੇ ਲੋਕ ਉਸ ਦਿੱਲੀ ਦੇ ਪੱਖ 'ਚ ਭੁਗਤਣ ਦੀ ਗੱਲ ਕਰਦੇ ਨੇ। ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਹਰ ਕਿਸਾਨ ਦਾ, ਹਰ ਮਜ਼ਦੂਰ ਦਾ, ਹਰ ਦੁਕਾਨਦਾਰ ਦਾ, ਕਿਉਂਕਿ ਇਹ ਲੜਾਈ ਮੇਰੇ ਮਿੱਤਰੋ ਕੱਲੇ ਕਿਸਾਨ ਦੀ ਨਹੀਂ ਹੈ। ਅਗਰ ਜਦੋਂ WTO ਦੀਆਂ ਗੱਲਾਂ ਆਉਂਦੀਆਂ ਨੇ, ਭਾਰਤ ਨੂੰ WTO ਚੋਂ ਬਾਹਰ ਲੈ ਕੇ ਆਉਣ ਦੀਆਂ ਗੱਲਾਂ ਆਉਂਦੀਆਂ ਨੇ, ਉਦੋਂ ਫਿਰ ਸਾਡੇ ਪਬਲਿਕ ਸੈਕਟਰ ਦੇ ਹੋਰ ਅਦਾਰਿਆਂ ਦੀਆਂ ਗੱਲਾਂ ਵੀ ਆਉਂਦੀਆਂ ਨੇ, ਉਦੋਂ ਫਿਰ ਸਾਡਾ ਟੈਕਸਟਾਈਲ ਦੀਆਂ ਗੱਲਾਂ ਵੀ ਆਉਂਦੀਆਂ ਨੇ, ਉਦੋਂ ਸਾਡੀਆਂ ਐਜੂਕੇਸ਼ਨ ਸੰਸਥਾਵਾਂ ਦੀਆਂ ਗੱਲਾਂ ਵੀ ਆਉਂਦੀਆਂ ਨੇ। ਉਸ ਵੇਲੇ ਉਹਨਾਂ ਸਾਰੇ ਹੀ ਅਦਾਰਿਆਂ ਨੂੰ ਇਕਜੁੱਟ ਹੋ ਕੇ ਇਸ ਮੈਦਾਨ ਦੇ ਵਿੱਚ ਖੜਨ ਦੀ ਜ਼ਰੂਰਤ ਹੈ। ਔਰ ਮੇਰਾ ਹੋਕਾ ਹੈ ਹਰ ਉਸ ਵਿਅਕਤੀ ਨੂੰ, ਹਰ ਉਸ ਸੰਸਥਾ ਨੂੰ ਜਿਹੜੀ ਇਹ ਚਾਹੁੰਦੀ ਹੈ ਕਿ ਦੇਸ਼ ਦੇ ਕਿਸਾਨ ਦੀ ਕਰਜ਼ ਮੁਕਤੀ ਹੋਣੀ ਚਾਹੀਦੀ ਹੈ, ਕਿਉਂਕਿ ਭਰਾਵੋ 7 ਲੱਖ ਦੇ ਕਰੀਬ ਸਾਡਾ ਕਿਸਾਨ ਖੁਦਕੁਸ਼ੀ ਕਰ ਚੁੱਕਿਆ ਹੈ। ਕਿਉਂ ਨਾ ਹੋਵੇ ਕਿ ਆਰ ਪਾਰ ਦੀ ਲੜਾਈ ਉਹਨਾਂ ਕਿਸਾਨਾਂ ਦੇ ਪਰਿਵਾਰਾਂ ਦੀ ਖਾਤਰ ਲੜੀ ਜਾਏ। ਜਿਹੜਾ ਵੀ ਕੋਈ ਚਾਹੁੰਦਾ ਹੈ ਕਿ ਮੇਰੇ ਦੇਸ਼ ਦਾ ਕਿਸਾਨ ਅੱਗੇ ਖੁਦਕੁਸ਼ੀ ਨਾ ਕਰੇ, ਉਹਨੂੰ ਘੱਟੋ ਘੱਟ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ C2 ਨਾਲ C2 50 ਨਾਲ ਫਸਲ ਦਾ ਭਾਅ ਮਿਲੇ, ਤੇ ਜਿਹੜਾ ਚਾਹੁੰਦਾ ਹੈ ਕਿ MSP ਦੀ ਗਰੰਟੀ ਦਾ ਕਾਨੂੰਨ ਮਿਲ ਜੇ, ਉਹਨਾਂ ਸਭ ਨੂੰ ਅੱਜ ਇਸ ਮੈਦਾਨ ਦੇ ਵਿੱਚ ਖੜਨਾ ਪੈਣਾ, ਖੜਨ ਦੀ ਲੋੜ ਹੈ। ਵੱਖ-ਵੱਖ ਤਰੀਕੇ ਬਹੁਤ ਨੇ। ਅਦਰ ਸਟੇਟਾਂ ਦੇ ਵਿੱਚ ਬੈਠੇ ਜਿਹੜੇ ਸਾਡੇ, ਠੀਕ ਹੈ, ਜਿੱਥੋਂ ਬੈਠਾ ਕੋਈ ਲੜਾਈ ਲੜ ਸਕਦਾ ਹੈ, ਇਸ ਲੜਾਈ ਦੀ, ਇਸ ਅੰਦੋਲਨ ਦੀ ਹਮਾਇਤ ਦੇ ਵਿੱਚ ਆਉਣ ਦੀ ਅੱਜ ਜ਼ਰੂਰਤ ਹੈ। ਇਹ ਕੋਈ ਛੋਟਾ ਅੰਦੋਲਨ ਨਹੀਂ। ਸੋ ਇਸ ਕਰਕੇ ਮੈਂ ਲਾਸਟ ਦੇ ਵਿੱਚ ਮੇਰੇ ਮਿੱਤਰੋ ਧੰਨ ਕਹੂੰਗਾ ਉਹਨਾਂ ਮਾਪਿਆਂ ਨੂੰ। ਧੰਨ ਨੇ ਉਹ ਮਾਪੇ ਜਿਨ੍ਹਾਂ ਨੇ ਸ਼ੁਭਕਰਨ ਨੂੰ ਜਨਮ ਦਿੱਤਾ। ਮਹਾਰਾਜ ਨੇ ਬਾਣੀ 'ਚ ਕੁਝ ਗੱਲਾਂ ਕਹੀਆਂ, ਉਹ ਕਹਿੰਦੇ ਜਨਨੀ ਜਣੇ ਤਾਂ ਭਗਤ ਜਣੇ, ਕਹੇ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਝ ਰਹੇ ਕਾਏ ਗਵਾਵੇ ਨੂਰ। ਧੰਨ ਆ ਉਹ ਮਾਂ ਦੀ ਕੁੱਖ, ਧੰਨ ਆ ਉਹ ਮਾਪੇ ਜਿਨ੍ਹਾਂ ਨੇ ਲਾਲ ਆ ਕੌਮ ਦੇ ਲੇਖੇ ਲਾਇਆ, ਔਰ ਧੰਨ ਸੀ ਉਹ ਨੌਜਵਾਨ ਜਿਹਨੇ ਅੱਜ ਆਪਦੇ ਮਾਪਿਆਂ ਦਾ ਸਿਰ ਤੇ ਮਾਪਿਆਂ ਦਾ ਨਾਮ ਉੱਚਾ ਕੀਤਾ ਹੈ। ਸੰਸਾਰ ਦੇ ਵਿੱਚ ਜਿੰਨੀ ਦੇਰ ਤੱਕ ਕਿਸਾਨਾਂ ਦੀ ਗੱਲ ਹੁੰਦੀ ਰਹੇਗੀ, ਓਨੀ ਦੇਰ ਤੱਕ ਸ਼ੁਭਕਰਨ ਦਾ ਨਾਮ ਸ਼ਹੀਦਾਂ ਦੇ ਵਿੱਚ ਪਹਿਲੀ ਕਤਾਰ ਦੇ ਵਿੱਚ ਆਉਂਦਾ ਰਹੇਗਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਾਸਟ ਦੇ ਉੱਤੇ ਅਸੀਂ ਮੇਰੇ ਪਾਤਸ਼ਾਹ ਹਾਜ਼ਰ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨੇ। ਇਹਨਾਂ ਨੇ ਕੱਲ ਬਹੁਤ ਵੱਡੀ ਕਹੀ ਹੈ, ਮੈਂ ਨਹੀਂ ਕੁਛ ਹੋ ਨਹੀਂ ਕੁਛ ਆਹੇ ਨਾ ਮੋਰਾ, ਅਵਸਰ ਲੱਜਾ ਰੱਖ ਲਈ ਸਦਨਾ ਜਨਤ। ਪਾਤਸ਼ਾਹ, ਇਹ ਮੋਰਚਾ ਤੇਰਾ ਹੈ, ਜਿੱਦੇ ਸ਼ੁਰੂ ਕੀਤਾ ਸੀ ਉਸ ਦਿਨ ਤੇਰੀ ਓਟ ਆਸਰਾ ਤੱਕ ਕੇ ਕੀਤਾ ਸੀ, ਤੇਰੇ ਤੋਂ ਬਿਨਾ ਕਿਸੇ ਦੇ ਪੈਰੀ ਨਾ ਲੱਗਣ ਦੇ ਮੇਰੇ ਮਾਲਕਾ। ਇਹ ਮੋਰਚਾ ਲੋਕਾਂ ਦਾ, ਇਹ ਮੋਰਚਾ ਲੋਕਾਂ ਦਾ, ਇਹ ਮੋਰਚਾ ਕੌਮ ਦਾ, ਇਹ ਮੋਰਚਾ ਕਿਸਾਨ ਤੇ ਮਜ਼ਦੂਰ ਦਾ, ਇਹ ਮੋਰਚਾ ਤੇਰੇ ਲੋਕਾਂ ਦਾ ਦਾਤਾ। ਇਸ ਮੋਰਚੇ ਦੀ ਫਤਿਹ ਤੇਰੇ ਹੱਥ 'ਚ ਹੈ। ਅਸੀਂ ਕੁਛ ਨਹੀਂ ਗੇ, ਅਸੀਂ ਤੇ ਨਾ ਪਹਿਲਾਂ ਕਦੇ ਲੀਡਰ ਨਾ ਹੁਣ ਲੀਡਰ ਹੈ। ਜਿਵੇਂ ਪੰਧੇਰ ਸਾਹਿਬ ਨੇ ਗੱਲ ਕੀਤੀ ਹੈ, ਮੋਰਚਾ 200 ਜਥੇਬੰਦੀ ਚਲਾ ਰਹੀ ਹੈ, 200 ਜਥੇਬੰਦੀ ਚਲਾ ਰਹੀ ਹੈ। ਆ ਲੱਗ ਜਾਏਗਾ ਪਤਾ, ਆ ਜਿਹੜਾ ਟ੍ਰੇਨਾਂ ਵਾਲਾ ਮਾਮਲੇ ਦੀ ਜਿਹੜੀ ਆਵਾਜ਼ ਆਈ ਹੈ, ਪਤਾ ਲੱਗ ਜਾਏਗਾ ਕਿ ਮੋਰਚਾ ਇਕੱਲੇ ਪੰਜਾਬ ਦਾ ਜਾਂ ਹਰਿਆਣੇ ਦਾ ਹੈ ਜਾਂ ਮੋਰਚਾ ਪੂਰੇ ਦੇਸ਼ ਦਾ ਹੈ। ਸੋ ਮੈਂ ਅੰਤ ਦੇ ਵਿੱਚ ਲਾਸਟ ਤੇ ਸਾਡੇ ਬਹੁਤ ਹੀ ਪਿਆਰੇ ਬੱਚੇ, ਬਹੁਤ ਹੀ ਹੋਣਹਾਰ ਯੋਧੇ, ਇਸ ਨੌਜਵਾਨ ਸ਼ਹੀਦ, ਛੋਟੀ ਉਮਰੇ ਹੋਏ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਉਸ ਮੇਰੇ ਪ੍ਰਭੂ ਦੇ ਚਰਨਾਂ 'ਚ ਤੁਸੀਂ ਸਭ ਨੇ ਵੈਸੇ ਅਰਦਾਸ ਕੀਤੀ ਹੈ। ਮੈਨੂੰ ਪੂਰਨ ਵਿਸ਼ਵਾਸ ਹੈ ਆਪਦੇ ਗੁਰੂ ਤੇ ਕਿ ਉਹਨਾਂ ਨੇ ਉਸ ਸਾਡੇ ਲਾਲ ਨੂੰ ਯੋਗ ਸਥਾਨ ਬਖਸ਼ਣਾ ਹੈ। ਪਰ ਅਸੀਂ ਫੇਰ ਦੁਬਾਰਾ ਮੇਰੇ ਮਾਲਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਉਸ ਨੌਜਵਾਨ ਨੂੰ ਆਪਣੇ ਚਰਨਾਂ 'ਚ ਜਿਸ ਪਦਵੀ ਨੂੰ ਉਹ ਹਾਸਲ ਕਰਕੇ ਗਿਆ ਹੈ, ਉਸ ਥਾਂ ਦੇ ਉੱਤੇ ਉਹਨੂੰ ਬਿਰਾਜਮਾਨ ਕਰਿਓ ਔਰ ਮਾਂ ਨੂੰ, ਮਾਪਿਆਂ ਨੂੰ, ਭੈਣਾਂ ਨੂੰ, ਪਰਿਵਾਰ ਨੂੰ ਤਕੜਿਆਂ ਹੋ ਕੇ ਇਸ ਸਾਰੀ ਸੱਟ ਨੂੰ ਝੱਲਣ ਦਾ, ਇਹਨੂੰ ਤਾਕਤ ਦੇਣ ਦਾ ਤੁਹਾਡਾ ਜ਼ਿੰਮਾ ਪਾਤਸ਼ਾਹ, ਤੁਸੀਂ ਤਾਕਤ ਦੇ ਕੇ ਪਰਿਵਾਰ ਨੂੰ ਇਸ ਭਾਣੇ ਦੇ ਵਿੱਚੋਂ ਬਾਹਰ ਕੱਢ ਲਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਠੇ ਰਹਿਣਾ ਵੀ ਇੱਕ ਬੁਲਾਰਾ ਆਪਣਾ ਬਾਕੀ ਹੈ, ਬੈਠੇ ਰਹਿਣਾ ਹੈ। ਮਹਾਨ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦੇਣ ਲਈ ਕਿਰਨਜੀਤ ਸਿੰਘ ਗਹਿਰੀ, ਪੰਜਾਬ ਪ੍ਰਧਾਨ ਨੈਸ਼ਨਲ।
ਸੋ ਆਓ ਜੀ, ਆਪ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਬਹੁਤ ਹੀ ਸਤਿਕਾਰਯੋਗ ਜੋ ਕਿ ਸ਼ਹੀਦ ਹੋ ਗਏ ਨੇ ਭਾਈ ਸ਼ੁਭਕਰਨ ਸਿੰਘ ਜੀ, ਜਿਨ੍ਹਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਰਧਾਂਜਲੀ ਦੇਣ ਵਾਸਤੇ ਆਪ ਸਾਰੀਆਂ ਹੀ ਸੰਗਤਾਂ ਇਕੱਤਰ ਹੋਏ ਹੋ। ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਸੋ ਆਓ ਜੀ, ਹੁਣ ਪਰਮੇਸ਼ਰ ਜੀਆਂ ਦੇ ਚਰਨਾਂ ਦੇ ਵਿੱਚ ਕਰਾਂਗੇ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਗਵਾਨ ਸਗਲ ਸਮਗਰੀ ਤੁਮਰੈ ਸੋ ਧਾਰੀ, ਤੁਮ ਤੇ ਹੋਏ ਸੋ ਆਗਿਆ। ਤੁਮਰੀ ਗਤ ਮਿਤ ਤੁਮਹਿ ਜਾਣੀ, ਨਾਨਕ ਦਾਸ ਸਦਾ ਤੁਧ ਆਗੇ ਅਰਦਾਸ। ਜੀਉ ਪਿੰਡ ਸਭ ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ ਜਾਂ ਕੀ ਪਰ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਾਂ ਪਾਤਸ਼ਾਹੀਆਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾਂ ਹੋਏ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਗੁਰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਧਿਆਈਐ, ਜਿਸ ਡਿਠਿਆ ਸਭ ਦੁੱਖ ਜਾਏ। ਤੇਗ ਬਹਾਦਰ ਸਾਹਿਬ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਵੇ ਜੀ ਸਹਾਇ। ਦਸਵੇਂ ਪਾਤਸ਼ਾਹ ਗੁਰੂ ਜੀ ਮਹਾਰਾਜ, ਅੰਮ੍ਰਿਤ ਦੇ ਦਾਤੇ ਪੰਥ ਦੇ ਵਾਲੀ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹ ਜੋਤ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦਾ ਧਿਆਨ ਬੋਲੋ ਜੀ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਰਟੀਆਂ ਜਾਤੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨੇ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇਖ ਕੇ ਤਿਨਾਂ ਗੁਰਮੁਖਾਂ ਪਿਆਰਿਆਂ ਚਿਹਰੇ ਦੀ ਕਮਾਈ ਦਾ ਧਿਆਨ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਅਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਚਲਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਬੋਲੋ ਜੀ। ਪੰਜਾਂ ਤਖਤਾਂ ਸੋ ਗੁਰਦੁਆਰਿਆਂ ਗੁਰਧਾਮਾਂ ਦੀ ਕਮਾਈ ਦਾ ਧਿਆਨ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਭੂ ਖਾਲਸਾ ਜੀ ਕੀ ਅਰਦਾਸ, ਸਭੂ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੈ, ਚਿੱਤ ਆਵਣ ਕਾ ਸਭ ਸੁਖ ਹੋਏ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਚਿਆ ਰਹੈ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲਬਾਲੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਮਰਨ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ ਪਾਤਸ਼ਾਹ, ਸਿੱਖਾਂ ਦਾ ਮਾਨੀ ਮਾਂ ਮਤ ਉੱਚੀ ਮਤ ਪਤ ਕਾ ਰਾਖਾ, ਆਪ ਘਾਲੀ ਖਾਲਸਾ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਸੇਵਾ ਸੰਭਾਲ ਦਾ ਦਾਨ ਖਾਲਸੇ ਨੂੰ ਬਖਸ਼ਣਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਆਪ ਦੇ ਸੱਚੇ ਪਾਤਸ਼ਾਹ ਕਿਰਪਾ ਕੀਤੀ ਨੌਜਵਾਨ ਭਾਈ ਸ਼ੁਭਕਰਨ, ਜਿਨ੍ਹਾਂ ਥੋੜੇ ਸਮੇਂ ਦੇ ਖਨੌਰੀ ਬਾਰਡਰ ਤੇ ਜ਼ਾਲਮ ਸਰਕਾਰ ਨੇ ਉਹ ਬੱਚੇ ਨੂੰ ਸ਼ਹੀਦ ਕੀਤਾ, ਉਸ ਦੀ ਯਾਦ ਨੂੰ ਤਾਜ਼ੇ ਕਰਦਿਆਂ ਹੋਇਆਂ ਸ਼ੰਭੂ ਬਾਰਡਰ ਤੇ ਰਲ ਮਿਲ ਕੇ ਕਿਸਾਨ ਸਾਡੇ ਆਗੂਆਂ ਨੇ, ਸੰਗਤਾਂ ਨੇ ਰਲ ਮਿਲ ਕੇ ਉਸ ਦੇ ਸਾਧ ਸੰਗਤ ਜੀ ਸਰਦਾ ਹਲਕੀ ਭੇਟ ਤੇ ਕੀਰਤਨ ਭੇਟ ਹੋਇਆ। ਸੱਚੇ ਪਾਤਸ਼ਾਹ ਪਾਠ ਸੁਖਮਨੀ ਸਾਹਿਬ ਦਾ ਪਾਠ ਹੋਇਆ, ਚੌਪਈ ਸਾਹਿਬ ਦਾ ਪਾਠ ਹੋਇਆ, ਆਨੰਦ ਸਾਹਿਬ ਦਾ ਪਾਠ ਹੋਇਆ, ਕੀਰਤਨ ਹੋਇਆ। ਸੱਚੇ ਪਾਤਸ਼ਾਹ ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਅਣਜਾਣ ਵਿੱਚ ਸਮਝ ਕੇ ਮਾਫ ਕਰਨਾ। ਵਿਛੜੀ ਹੋਈ ਰੂਹ ਨੂੰ ਆਪਣੇ ਇਸ ਜਿਹਾ ਚੀਰੀ ਲਿਖਿਆ ਤੇ ਹੁਕਮ ਵਾਏ ਘੱਲੇ ਆਏ ਨਾਨਕਾ ਸੱਦੀ ਉਠੇ ਜਾਏ। ਸੂਰਾ ਸੋ ਪਛਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛੱਡੈ ਖੇਤ। ਜੋ ਪਾਤਸ਼ਾਹ ਕਿਰਤੀਆਂ ਮਜ਼ਦੂਰਾਂ ਦੀ ਸੰਘਰਸ਼ ਦੇ ਘੋਲ ਦੇ ਯੋਧਿਆਂ ਹੋਇਆਂ ਸ਼ਹੀਦੀ ਪਾ ਗਿਆ, ਸੱਚੇ ਪਾਤਸ਼ਾਹ ਉਸ ਵਿਛੜੀ ਰੂਹ ਨੂੰ ਆਪਣੇ ਸੱਚੇ ਪਾਤਸ਼ਾਹ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ, ਪਿੱਛੇ ਸੰਗਤਾਂ ਨੂੰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਸੱਚੇ ਪਾਤਸ਼ਾਹ ਜੋ ਵੀ ਸਿੰਘ ਸ਼ਹੀਦ ਫੱਟੜ ਹੋਏ ਨੇ, ਸੱਚੇ ਪਾਤਸ਼ਾਹ ਸਾਰੀਆਂ ਸਿੰਘਾਂ ਨੂੰ ਸੱਚੇ ਪਾਤਸ਼ਾਹ ਆਪਣੀ ਕਿਰਪਾ ਤੰਦਰੁਸਤੀਆਂ ਬਖਸ਼ਣੀ ਤੇ ਚੜ੍ਹਦੀ ਕਲਾ ਕਰਨੀ, ਮੋਰਚੇ ਨੂੰ ਫਤਿਹ ਬਖਸ਼ਣੀ। ਸੱਚੇ ਪਾਤਸ਼ਾਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਗੂਆਂ ਤੇ, ਆਪਣੇ ਬੱਚਿਆਂ ਤੇ, ਮਜ਼ਦੂਰਾਂ ਤੇ, ਕਿਸਾਨਾਂ ਤੇ ਮਿਹਰ ਭਰਿਆ ਹੱਥ ਰੱਖਣਾ, ਮੋਰਚੇ ਨੂੰ ਫਤਿਹ ਬਖਸ਼ਣੀ। ਸੱਚੇ ਪਾਤਸ਼ਾਹ ਜੋ ਵੀ ਮਾਈ ਭਾਈ ਭਾਈ ਸ਼ੁਭਕਰਨ ਦੀ ਉਸ ਮਿੱਠੀ ਯਾਦ ਨੂੰ ਮਨਾਉਂਦਿਆਂ ਹੋਇਆਂ ਸ਼ੰਭੂ ਬਾਰਡਰ ਤੇ ਪਹੁੰਚੀਆਂ ਸੰਗਤਾਂ ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਸੋ ਪਾਤਸ਼ਾਹ ਕਿਰਪਾ ਕਰੋ, ਪਿੱਛੇ ਆਪਣੇ ਪਿਆਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਣੀ। ਸੱਚੇ ਪਾਤਸ਼ਾਹ ਦੇਗ ਹਾਜ਼ਰ ਹੈ, ਕਿਰਪਾ ਕਰੋ, ਪ੍ਰਵਾਨ ਕਰੋ, ਭੋਗ ਲਾਓ, ਭੋਗ ਲਾਇਆ ਸੰਗਤ ਦੇ ਵਿੱਚ ਵਰਤੇ, ਜੋ ਵੀ ਛਕੇ ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਸੱਚੇ ਪਾਤਸ਼ਾਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ। ਦੋਹਰਾ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਸਭ ਸਿੱਖਨ ਕਾ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਜੋ ਬਰਵ ਕੋ ਮਿਲ ਜੈ ਖੋਜ ਸ਼ਬਦ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਵਾਹਿਗੁਰੂ ਨਾਮ ਜਹਾਜ਼ ਚੜੇ ਸੋ ਉਤਰੇ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਖੰਡਾ ਜਾ ਕੇ ਹਾਥ ਮੈਂ ਕਲਗੀ ਸੋਹੇ ਸੋ ਹਮਾਰੀ ਰਕਸ਼ਾ ਕਰੇ ਗੁਰੂ ਕਲਗੀਧਰ ਸੋ ਹਮਾਰੀ ਰਕਸ਼ਾ ਕਰੇ ਗੁਰੂ ਕਲਗੀਧਰ ਬੋਲੇ ਸੋ
ਪੰਥ। ਕੀ ਦੇਹ। ਮੈਂ ਲੇਹ। ਕੋਇ। ਜੋ ਹੋਏ। ਪਾਰ। ਉਤਾਰਨ ਹਾਰ। ਸੋਹੇ ਸੀਸ। ਜਗਦੀਸ਼। ਜਗਦੀਸ਼। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।